ਮੇਰੇ ਐਬ ਗੁਨਾਹ ਨਾ ਤੱਕ ਮੇਰੇ ਸਾਈਂ, ਤੇ ਮੈਂ ਐਬਾਂ ਨਾਲ ਭਰਪੂਰ ਆਂ। ਚੰਗਿਆਂ ਨੂੰ ਤੇ ਹਰ ਕੋਈ ਗਲ ਲਾਉਂਦਾ ਏ, ਤੇ ਮੈਨੂੰ ਮੰਦੀ ਨੂੰ ਕਰ ਮਨਜ਼ੂਰ ਦਾਤਾ। ਵਾਹ। ਕਿਉਂਕਿ ਮੈਂ ਵੀ ਇੱਕ ਇਨਸਾਨ ਹਾਂ, ਮੇਰੇ ਤੋਂ ਵੀ 100 ਗੁਨਾਹ ਹੁੰਦੇ ਹੋਣਗੇ, ਪਾਪ ਹੁੰਦੇ ਹੋਣਗੇ।
ਹਰ ਇੱਕ ਆਦਮੀ ਦੇ ਵਿੱਚ ਹੈਗੇ ਨੇ।
ਹਾਂਜੀ, ਹਾਂਜੀ, ਹਾਂਜੀ।
ਮੈਂ ਨਿਭਾਵਾਂ ਮੇਰੇ ਮੁਰਸ਼ਦ ਉੱਚੇ, ਮੈਂ ਨਿਭਾਵਾਂ ਮੇਰੇ ਮੁਰਸ਼ਦ ਉੱਚੇ, ਉੱਚਿਆਂ ਦੇ ਸੰਗ ਲਾਈ। ਸਦਕੇ ਜਾਵਾਂ ਇਹਨਾਂ ਉੱਚਿਆਂ ਤੋਂ ਮੈਂ, ਸਦਕੇ ਜਾਵਾਂ ਇਹਨਾਂ ਉੱਚਿਆਂ ਤੋਂ ਮੈਂ, ਨੀਵਿਆਂ ਨਾਲ ਨਿਭਾਈ। ਸਦਕੇ ਜਾਵਾਂ ਇਹਨਾਂ ਉੱਚਿਆਂ ਤੋਂ ਮੈਂ। ਬੇਲੀ ਬੇਲੀ ਹੈ ਬੇਲੀ, ਬੇਲੀ ਬੇਲੀ ਸਭ ਜੱਗ ਆਖੇ, ਮੈਂ ਵੀ ਆਖਾਂ ਬੇਲੀ। ਉਸ ਵੇਲੇ ਦਾ ਕੋਈ ਨਾ ਬੇਲੀ, ਉਸ ਵੇਲੇ ਦਾ ਕੋਈ ਨਾ ਬੇਲੀ, ਜਦੋਂ ਜਾਂਦੀ ਜਾਨ ਅਕੇਲੀ, ਉਸ ਵੇਲੇ ਦਾ ਕੋਈ ਨਾ ਬੇਲੀ। ਮੈਂ ਨਿਭਾਵਾਂ ਮੇਰੇ ਸਤਿਗੁਰੂ ਉੱਚੇ, ਮੈਂ ਨਿਭਾਵਾਂ ਮੇਰੇ ਮੁਰਸ਼ਦ ਉੱਚੇ। ਓ ਗੰਗਾ ਗਿਆ, ਗੰਗਾ ਗਿਆ, ਮੱਕਾ ਗਿਆ, ਮੈਂ ਤਾਂ ਵੇਖੀਆਂ, ਤੇ ਗੰਗਾ ਗਿਆ ਵਿੱਚ ਪਾਣੀ। ਬੁੱਲ੍ਹੇ ਸ਼ਾਹ ਕਾਮਲ ਮੁਰਸ਼ਦ ਮਿਲਿਆ, ਮੇਰੀ گئیاں نی جانی۔ عملاں والے ਲੰਘ ਲੰਘ ਜਾਂਦੇ, ਮੂਰਖ ਗੋਤੇ ਖਾਵੇ। ਅਮਲਾਂ ਵਾਲੇ ਲੰਘ ਲੰਘ ਜਾਂਦੇ, ਅਮਲਾਂ ਵਾਲੇ ਲੰਘ ਲੰਘ ਜਾਂਦੇ, ਮੂਰਖ ਗੋਤੇ ਖਾਵੇ। ਡੁੱਬਣ ਨਾ ਦੇਂਦਾ ਆਪ ਮੁਹੰਮਦ, ਡੁੱਬਣ ਨਾ ਦੇਂਦਾ ਆਪ ਮੁਹੰਮਦ, ਸੱਚੇ ਪੀਰ ਜਿਨ੍ਹਾਂ ਦੇ। ਡੁੱਬਣ ਨਾ ਦੇਂਦਾ ਆਪ ਮੁਹੰਮਦ, ਸੱਚੇ ਪੀਰ ਜਿਨ੍ਹਾਂ ਦੇ। ਮੈਂ ਨੀਵਾਂ ਮੇਰੇ ਮੁਰਸ਼ਦ ਉੱਚੇ, ਮੈਂ ਨੀਵਾਂ ਮੇਰੇ ਮੁਰਸ਼ਦ ਉੱਚੇ।
ਮੈਂ ਨੀਵਾਂ ਮੇਰੇ ਮੁਰਸ਼ਦ ਉੱਚੇ। ਹਾਂ। ਕਿਆ ਬਾਤ। ਬੜਾ ਦਮ ਲੱਗਿਆ ਇਹਦੇ ਤੇ ਵੀ।
ਜੀ, ਜੀ।
ਤੇ ਬੜੀ ਵਧੀਆ ਗੱਲਾਂ ਇਹਦੇ ਸੌਂਗ ਦੇ ਵਿੱਚੋਂ ਨਿਕਲ ਕੇ ਆਈਆਂ।
ਬਿਲਕੁਲ, ਬਿਲਕੁਲ।
ਤੇ ਇਹ ਤੁਹਾਨੂੰ ਸ਼ੌਂਕ ਬਚਪਨ ਤੋਂ ਹੀ ਸੀਗਾ ਇਸ ਚੀਜ਼ ਦਾ?
ਹਾਂ ਜੀ, ਬਚਪਨ ਤੋਂ ਸ਼ੌਂਕ।
ਬਚਪਨ ਤੋਂ ਹੀ ਸੀਗਾ। ਉਸਤਾਦ ਧਾਰਿਆ ਹੋਣਾ?
ਹਾਂ ਜੀ, ਉਸਤਾਦ ਮਿਲੇ।
ਕਿਹੜੇ ਨੇ ਉਸਤਾਦ ਤੁਹਾਡੇ?
ਉਸਤਾਦ, ਹਾਰਮੋਨੀਅਮ ਸਿੱਖਿਆ ਸੀ ਮੈਂ ਅਮਰਪੁਰੇ ਤੋਂ ਕਲਮ ਉਸਤਾਦ ਜੀ ਆ।
ਅੱਛਾ ਜੀ।
ਤੇ ਢੋਲਕ ਸਿੱਖੀ ਸੀ ਅਬੋਹਰ ਤੋਂ ਕੁਲਵੀਰ ਹੀਰਾ ਜੀ, ਉਹਨਾਂ ਤੋਂ।
ਅੱਛਾ, ਅੱਛਾ।
ਵੈਸੇ ਸਾਡਾ ਖਾਨਦਾਨੀ ਕੰਮ ਹੀ ਇਹੀ ਆ। ਮੇਰੇ ਫਾਦਰ ਸਾਹਿਬ ਗਾਉਂਦੇ ਆ। ਅੱਛਾ। ਗਾਉਂਦੇ ਆ। ਤੇ ਸਾਡੀ ਬਰਾਦਰੀ 'ਚ ਸਾਰਾ ਕੰਮ ਆਹੀ ਆ।
ਸਾਰਾ ਹੀ ਕੰਮ। ਤੇ ਇੱਕ ਫਿਰ ਪੰਜਾਬੀ ਇਸ ਤੋਂ ਇਲਾਵਾ ਹੋਰ ਕੋਈ ਹੋ ਜੇ?
ਜ਼ਰੂਰ ਜੀ।
ਕੋਈ ਲੋਕ ਗੀਤ ਜਾਂ ਸੂਫੀਆਨਾ ਹੋ ਜੇ।
ਮੈਂ ਜ਼ਿਆਦਾ ਸੂਫੀ ਪਸੰਦ ਕਰਦਾ ਹਾਂ।
ਸੂਫੀ ਫਿਰ ਲੈ, ਸੂਫੀ ਤਾਂ ਕਿਆ ਬਾਤ ਹੈ। ਸੂਫੀ ਤਾਂ ਬਹੁਤ ਵਧੀਆ, ਮੈਨੂੰ ਵੀ ਬੜੇ ਪਸੰਦ ਨੇ ਯਾਰ, ਪੰਜਾਬੀ ਤੇ ਸੂਫੀ। ਸੂਫੀ ਵਰਗੀ ਤਾਂ ਰੀਸ ਹੀ ਹੈ ਨਹੀਂ।
ਹਾਂ ਜੀ, ਹਾਂ ਜੀ।
ਬਾਬਾ ਬੁੱਲ੍ਹੇ ਸ਼ਾਹ ਜੀ ਨੇ ਬੜਾ ਕੁਝ ਕੀਤਾ ਹੈ।
ਬਿਲਕੁਲ, ਬਿਲਕੁਲ ਜੀ।
ਤਾਂ ਸੂਫੀ ਫਿਰ ਸੁਣਾ।
ਹਾਂ ਜੀ, ਜ਼ਰੂਰ ਕੋਸ਼ਿਸ਼ ਕਰਾਂਗੇ। ਨੀ ਸਾ ਗ ਮ ਪ, ਗ ਮ ਪ ਗ ਮ ਗ ਰੇ ਸਾ। ਕਿਉਂਕਿ ਮੈਨੂੰ ਆਦਤ ਆ ਹਾਰਮੋਨੀਅਮ ਵਜਾ ਕੇ ਗਾਣ ਦੀ।
ਹਾਂ, ਹਾਂ।
ਤੇ ਮੇਨ ਤਿਆਰੀ ਉਹੀ ਹੁੰਦੀ ਹੈ ਜਿਹੜੇ ਸੁਰ ਦਿਮਾਗ 'ਚ ਹੋਣੇ ਚਾਹੀਦੇ ਆਪਣੇ।
ਸੁਰ ਹੋਣਾ ਚਾਹੀਦਾ।
ਜ਼ਰੂਰੀ ਨਹੀਂ ਵੀ ਹਾਰਮੋਨੀਅਮ ਆਪਣੇ ਕੋਲ ਆ ਤਾਂ ਹੀ ਵਜਾਉਣਾ। ਹਾਂ। ਹੋ ਮੈਂ ਮਿੱਟੀ ਵਿੱਚ ਦਮ ਤੂੰ ਪਾਇਆ, ਤੇ ਮੈਂ ਹੋ ਗਈ ਜਿਉਂਦੀ ਜਾਨ ਸੱਜਣਾ। ਓ ਖਾਣ ਲਈ ਰੋਟੀ ਤੇ ਪਾਉਣ ਲਈ ਕੱਪੜਾ, ਤੇ ਦਿੱਤਾ ਰਹਿਣ ਲਈ ਮਕਾਨ।
ਸੱਜਣਾ। ਵਾਹ। کہندے نیں، سنن چ آئی سی میری گلاں، اینا مینوں گیان یاد نہیں آ۔ کہندا مکان آہ نہیں، جیہڑا مکان آہ نا، جیہڑا ایشور نے دتا نا، گرو دی کرپا نال ملیا، ایسے تے قدر کرنی چاہیدی اے۔
ہاں جی، ہاں جی۔
دو چار دناں دی کھیڈ، او بھل زمانہ اے، ایویں نہ ملاں مار، دیش ویگانہ اے۔ دو چار دناں ਦੀ ਖੇਡ، ਦੋ ਚਾਰ ਦਿਨਾਂ ਦੀ ਖੇਡ, ਭੁੱਲ ਜ਼ਮਾਨਾ ਏ, ਐਵੇਂ ਨਾ ਮੱਲਾਂ ਮਾਰ, ਓ ਦੇਸ਼ ਬੇਗਾਨਾ ਏ, ਦੇਸ਼ ਬੇਗਾਨਾ ਏ। ਓ ਕੰਕਰ ਕੰਕਰ ਕਰ ਕੇ ਮਹਿਲੀਂ ਉਤਾਰੇ ਤੂੰ ਏ। ਓ ਵੇ ਸੱਜਣਾ ਵੇ ਢੋਲਣ ਮਾਹੀ, ਵੇ ਸੱਜਣਾ ਵੇ। ਕੰਕਰ ਕੰਕਰ ਕਰ ਕੇ ਮਹਿਲੀਂ ਉਤਾਰੇ ਤੂੰ ਏ, ਆਪਣੀ ਜ਼ਿੰਦਗੀ ਲਈ ਨਾ ਸੋਚ ਵਿਚਾਰੇ ਤੂੰ। ਆਪਣੀ ਜ਼ਿੰਦਗੀ ਲਈ ਨਾ ਸੋਚ ਵਿਚਾਰੇ ਤੂੰ। ਧਨ ਕਮਾਉਣਾ ਤੇਰਾ, ਧਨ ਕਮਾਉਣਾ ਤੇਰਾ, ਧਨ ਕਮਾਉਣਾ ਤੇਰਾ ਅਸਲ ਨਿਸ਼ਾਨਾ ਏ। ਐਵੇਂ ਨਾ ਮੱਲਾਂ ਮਾਰ, ਦੇਸ਼ ਬੇਗਾਨਾ ਏ। ਐਵੇਂ ਨਾ ਮੱਲਾਂ ਮਾਰ, ਦੇਸ਼ ਬੇਗਾਨਾ ਏ। ਮਾਲਕ ਬਣ ਕੇ ਦੇ ਗਿਓ ਕੁੱਲ ਜਗੀਰਾਂ ਦਾ ਵੇ, ਧਣੀ ਨੂੰ ਪੁੱਛ ਕੇ ਵੇਖ ਕੀ ਹਾਲ ਅਮੀਰਾਂ ਦਾ। ਮਾਲਕ ਬਣ ਕੇ ਦੇ ਗਿਓ ਕੁੱਲ ਜਗੀਰਾਂ ਦਾ ਵੇ, ਧਣੀ ਨੂੰ ਪੁੱਛ ਕੇ ਵੇਖ ਕੀ ਹਾਲ ਅਮੀਰਾਂ ਦਾ। ਦੁਨੀਆ ਦੇ ਨਾਲ ਤੇਰਾ, ਦੁਨੀਆ ਦੇ ਨਾਲ ਤੇਰਾ, ਦੁਨੀਆ ਦੇ ਨਾਲ ਤੇਰਾ ਗੂੜ੍ਹਾ ਯਾਰਾਨਾ ਏ। ਐਵੇਂ ਨਾ ਮੱਲਾਂ ਮਾਰ, ਦੇਸ਼ ਬੇਗਾਨਾ ਏ। ਐਵੇਂ ਨਾ ਮੱਲਾਂ ਮਾਰ, ਦੇਸ਼ ਬੇਗਾਨਾ ਏ।
ਓ ਪਿਆਰ ਰੰਗੀਲਾ ਹਰ ਕੋਈ ਏ ਚਾਹੁੰਦਾ ਏ, ਸੱਚਾ ਸ਼ਬਦ ਮਸੀਹਾ ਗਲ ਨਾਲ ਲਾਉਂਦਾ ਏ। ਸੱਚਾ ਸ਼ਬਦ ਗੁਰੂ ਦਾ ਗਲ ਨਾਲ ਲਾਉਂਦਾ ਏ। ਦੱਸ ਬੰਦਿਆ ਕੀ ਤੇਰਾ, ਦੱਸ ਬੰਦਿਆ ਕੀ ਤੇਰਾ, ਦੱਸ ਬੰਦਿਆ ਕੀ ਤੇਰਾ ਹੁਣ ਬਹਾਨਾ ਏ। ਐਵੇਂ ਨਾ ਮੱਲਾਂ ਮਾਰ, ਦੇਸ਼ ਬੇਗਾਨਾ ਏ। ਐਵੇਂ ਨਾ ਮੱਲਾਂ ਮਾਰ, ਦੇਸ਼ ਬੇਗਾਨਾ ਏ। ਓ ਸੁਣ ਲੈ ਬੰਦਿਆ ਸੋਹਣਾ, ਓ ਸੁਣ ਲੈ।
ਐਵੇਂ ਨਾ ਮੱਲਾਂ ਮਾਰ, ਇਹ ਦੇਸ਼ ਬੇਗਾਨਾ ਏ। ਕਿਆ ਬਾਤ। ਐਵੇਂ ਹੀ ਹਰ ਕੋਈ ਮੇਰੀ ਮੇਰੀ ਦੇ ਪਿੱਛੇ ਭੱਜਿਆ ਫਿਰਦਾ ਹੈ ਨਾ।
ਮੇਰੀ ਦੇ ਪਿੱਛੇ ਭੱਜਿਆ।
ਪਤਾ ਹੈ ਵੀ ਸਾਰਾ ਕੁਝ ਛੱਡ ਕੇ ਚਲੇ ਜਾਣਾ।
ਚੱਲ ਕੇ ਜਾਣਾ।
ਤਾਂ ਬੜੀ ਰੂਹ ਖੁਸ਼ ਹੋ ਗਈ ਮੇਰੇ ਯਾਰ ਗੀਤ ਸੁਣ ਕੇ ਨਾ।
ਬਹੁਤ ਧੰਨਵਾਦ ਜੀ।
ਤੇ ਬਹੁਤ ਮਿਹਰਬਾਨੀ ਤੁਹਾਡੀ।
ਮੈਂ ਨੀਵਾਂ ਮੇਰੇ ਪੂਰੇ ਗੁਰਦੇ।